ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਤੋੜਨ ਆਏ ਆਂ ਸਾਗ, ਹਨਾ? ਆਜੋ ਤੁਹਾਨੂੰ ਵੀ ਵਿਖਾਈਏ। ਵੇਖੋ, ਪੈਲੀਆਂ ਚੋਂ ਸਾਗ ਲੈਣਾ ਤੇ ਮੁੱਲ ਸਾਗ ਖਰੀਦਣ ਦੇ ਵਿੱਚ ਫਰਕ ਬੜਾ ਹੈ ਨਾ। ਇਹ ਸਾਗ ਤੇ ਬੜਾ ਸਵਾਦ ਬਣਦਾ ਹੈ। ਬਇਆ ਪਤਾ ਨਹੀਂ ਕਦੋਂ ਕਦੋਂ ਦਾ ਪਿਆ ਹੁੰਦਾ ਹੈ।
ਮੰਮਾ ਜੀ।
ਹਾਂਜੀ।
ਇਹਨਾਂ ਬੜੇ ਸਾਰੇ ਮੱਛਰ ਨੇ।
ਸਾਗ ਬਣਾਵਾਂਗੇ ਅੱਜ। ਉਹ ਤੇ ਵਿੱਚੋਂ ਹੋ ਕੇ ਤੋਰੀਏ ਅੱਗੇ।
ਮੰਮੀ ਜੀ, ਸਾਗ ਤੋੜਨ ਡਏ ਓ?
ਸਾਗ ਤੋੜਨ ਡਏ ਆਂ। ਖਾਣਾ ਸਾਗ?
ਖਾਵਾਂਗੇ ਈ, ਤੋੜੋਗੇ ਤੇ ਖਾਵਾਂਗੇ।
ਰਾਤ ਨੂੰ ਘਿਓ ਪਾ ਕੇ ਖਾਵਾਂਗੇ, ਮਜ਼ਾ ਆਏਗਾ।
ਨਾਲ ਬਾਜਰੇ ਦੀ ਰੋਟੀ ਖਾਵਾਂਗੇ। ਹੋਰ ਨਾਨੀ ਕੀ ਕਰਨ ਡਈ ਏ?
ਨਾਨੀ ਉਹ ਦੂਰ ਤੁਰ ਗਈ।
ਨਾਨੀ ਮੇਰੇ ਤੋਂ ਦੂਰ ਭੱਜ ਗਈ।
ਜਾ ਵੇਖ ਕੇ ਆ, ਉੱਥੇ ਪਾਲਕ ਹੈਗੀ।
ਕਿੱਥੇ?
ਉਹ ਉੱਥੇ।
ਉਹ ਉੱਥੇ। ਜਾਨਾ ਮੈਂ, ਪਾਲਕ ਲੈਣ ਚੱਲਾਂ। ਆਪਾਂ ਤੇ ਸਾਗ ਲੈਣ ਚੱਲੇ ਆਂ। ਸਾਗ ਨਾ, ਸੌਰੀ, ਪਾਲਕ। ਭੁੱਲ ਜਾਨਾ ਮੈਂ ਵਾਰ ਵਾਰ। ਮੰਮੀ ਜੀ, ਮੰਮੀ, ਮੰਮੀ, ਮੰਮੀ ਜੀ, ਕਿੱਥੇ ਲੱਗੇ ਆ? ਆ ਚਲੋ ਪਾਲਕ ਤੋੜੀਏ।
ਪਾਲਕ ਤੋੜੀ ਦੀ ਨਹੀਂ, ਪਾਲਕ ਕੱਟੀ ਦੀ ਏ।
ਜੋ ਵੀ ਏ। ਕਿਹੜੀ ਏ ਮੰਮੀ?
ਵੇਖ ਲਾਂਗੀ ਮੈਂ ਆਪੇ।
ਤੇ ਮੈਨੂੰ ਕਿਉਂ ਘੱਲਿਆ ਸੀ? ਉਹ ਲੱਗੀ ਆ ਮੰਮੀ ਸਾਗ ਤੋੜਨ। ਨਾਨੀ ਬਹਿ ਗਏ ਨੇ। ਆਪਾਂ ਸਾਗ ਤੋੜਨ ਆਏ ਆਂ ਇੱਥੇ। ਤਿਆਰ ਆ ਮੈਂ। ਮੰਮੀ, ਮੈਨੂੰ ਘੱਲਤਾ ਐਵੇਂ ਪਾਲਕ ਕਰ ਲੈਣ ਵਾਸਤੇ। ਮੈਂ ਗਿੱਲੀ ਮਿੱਟੀ ਤੇ ਤੁਰਨ ਡਈ ਆਂ। ਆ ਰਹੀ ਮੇਰੀ ਨਾਨੀ। ਨੀ ਨਾਨੀ, ਨਾਨੀ, ਸਤਿ ਸ੍ਰੀ ਅਕਾਲ ਕਰ ਦੇ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਨੀ ਨਾਨੀ ਕੀ ਹੁੰਦਾ? ਹੈਂ?
ਠੰਡ ਲੱਗਣ ਡਈ?
ਨਹੀਂ, ਠੰਡ ਨਹੀਂ ਲੱਗਣ ਦੀ, ਵੈਸੇ ਹੈ ਵੀ ਠੰਡ, ਧੁੰਦ ਵੇਖ ਕਿੰਨੀ ਸਾਰੇ ਪਾਸੇ।
ਆ ਵੇਖੋ ਧੁੰਦ।
ਹੈਨਾ?
ਪੂਰੇ ਸਾਈਡ 'ਚ ਧੁੰਦ ਹੀ ਧੁੰਦ, ਧੁੰਦ ਹੀ ਧੁੰਦ।
ਪਿੰਡ ਵੀ ਮਤਲਬ ਆਪਾਂ ਨੇੜੇ ਆ ਤੇ ਤਾਂ ਥੋੜਾ ਸਹੀ ਦਿਸਣ ਡਿਆ।
ਪਿੰਡ ਵੀ ਐਵੇਂ ਦੇ। ਹਾਂ।
ਨਹੀਂ ਤੇ ਧੁੰਦ ਅੱਜ ਕਿੰਨਾ ਟਾਈਮ ਹੋ ਗਿਆ?
ਨਾਨੀ ਮੇਰੀ ਸਾਗ ਸੋੜਨ ਦੀ, ਜੋੜਨ ਦੀ।
ਟਾਈਮ ਕਿੰਨਾ ਹੋ ਗਿਆ ਅੱਜ?
ਅੱਜ ਟਾਈਮ ਹੋ ਗਏ ਨੇ 12:51।
ਔਰ ਫਿਰ ਵੀ ਵੇਖ ਲਓ ਵੀ ਕਿ ਹਲੇ ਵੀ ਧੁੰਦ ਏ, ਵੇਖੋ।
ਆ ਦੇਖੋ, ਧੁੰਦ ਦੇਖੋ, ਦੇਖੋ, ਕੁਝ ਦਿਸਣ ਹੀ ਨਹੀਂ ਦਿਆ, ਮਤਲਬ ਇੰਨੀ ਧੁੰਦ। ਚਲੋ ਜੀ, ਚੱਲੀਏ। ਠੀਕ ਆ, ਮੰਮੀ ਨੇ ਹੁਣ ਇੱਕ ਹੋਰ ਆਰਡਰ ਦੇ ਦਿੱਤਾ ਹੈ, ਕਰਦ ਲਿਆ ਘਰੋਂ। ਲਿਆਉਣਾ। ਮੰਮੀ ਹਲੇ ਤੇ ਆਏ ਸਨ ਪੈਦਲ, ਮੈਂ ਆਇਆ ਸਾਂ ਸਾਈਕਲ ਤੇ। ਉਹ ਖੜੀ ਮੇਰੀ ਸਾਈਕਲ। ਚਲੋ ਜੀ, ਚੱਲੀਏ ਕਰਦ ਲੈਣ ਘਰੋਂ। ਮੈਂ ਤੇ ਘਰ ਬਹਿਣ ਲੱਗਾ ਸਾਂ। ਠੀਕ ਹੈ। ਦੇਖੋ ਜੀ, ਉਹ ਰਹੀ ਮੰਮੀ, ਉਹ ਰਹੀ, ਦਿਸਣ ਦੀ। ਜ਼ੂਮ ਕਰਕੇ ਪਤਾ ਲੱਗਣ ਦਿਆ ਕਿ ਉਹ ਰਹੀ ਮੰਮੀ। ਵੈਸੇ ਤਾਂ ਪਤਾ ਹੀ ਨਹੀਂ ਲੱਗਣ ਦਿਆ, ਦੂਰ ਬੜੀ ਬੈਠੇ ਨੇ ਨਾ। ਚਲੋ ਜੀ, ਹੁਣ ਮੈਂ ਜਾਨਾ ਵਾਂ ਘਰੇ। ਮੈਂ ਸਾਈਕਲ ਤੇ ਬਹਿ ਗਿਆ ਵਾਂ। ਚਲੋ ਜੀ, ਚੱਲੀਏ, ਕਰਦ ਲੈ ਕੇ ਆਉਨੇ ਆਂ, ਮੰਮੀ ਦਾ ਕੰਮ ਪੂਰਾ ਕਰਨੇ ਆਂ। ਚਲੋ ਜੀ, ਚੱਲੀਏ। ਸਾਰੇ ਲੰਘਣ ਡਏ ਨੇ ਇਸ ਰੋਡ ਤੋਂ, ਮੇਨ ਰੋਡ ਤੇ ਕੋਈ ਨਹੀਂ ਹੈਗਾ, ਕੱਚਾ ਰੋਡ, ਪੈਲੀ ਵਾਲਾ ਰੋਡ ਆ। ਆਹ ਦੇਖੋ ਜੀ, ਆ ਮੈਂ ਸਾਈਕਲ ਤੇ ਆ। ਹਰੀ ਭਰੀ ਉਹ ਉੱਥੇ ਵੀ ਜੀ ਸਾਡਾ। ਹੁਣ ਮੈਂ ਅੱਪੜ ਗਿਆ ਵਾਂ ਘਰ, ਬਸ ਥੋੜਾ ਜਿਹਾ ਰਹਿ ਗਿਆ, ਕੰਪਲੀਟ ਕਰਕੇ ਮੈਂ ਘਰ ਅੱਪੜ ਜਾਣਾ। ਤੇ ਚਲੋ ਮੈਂ ਤੁਹਾਨੂੰ
ਜੀ ਆਪਾਂ ਤੇ ਨਹਾ ਕੇ ਆਏ ਆਂ ਤੇ ਸਾਗ ਇੱਧਰ ਤਿਆਰ ਹੋਣ ਡਿਆ ਕੰਮ, ਤੇ ਕੋਲ ਹੀ ਧਰ ਲਾਂਗੇ ਆਪਾਂ। ਹੁਣ ਚਾਹ ਪੀਣੀ ਹੈ? ਹੈਂ?
ਆਹੋ। ਅੱਗ ਬਾਲ ਕੇ ਚਾਹ ਬਣਾ ਕੇ ਨਾ, ਅੱਗ ਬਾਲ ਕੇ ਕੋਲ ਨਾਲ ਸੇਕ ਤੇ ਨਾਲੇ ਪਾਣੀ ਧਰ ਦਿੱਤੇ ਸਾਗ।
ਹਾਂ, ਨਹਾਤੇ ਆ, ਠੰਡ ਲੱਗਣ ਡਈ ਏ। ਠੀਕ। ਠੰਡ ਅੱਜ ਬਿਲਕੁਲ, ਧੁੱਪ ਤੇ ਨਿਕਲੀ ਕੋਈ ਨਹੀਂ ਹੈਗੀ। ਮੈਂ ਚਾਹ ਬਣਾ ਕੇ ਲਿਆਉਣੀ ਆ।
ਵਿਆਹ ਨੇ ਸਾਈ ਐ।
ਵਿਆਹ ਵੀ ਨੇ ਤੇ ਨਾਲੇ ਦੂਜਾ, ਮੈਂ ਚਾਹ ਬਣਾ ਕੇ ਲਿਆਉਣੀ ਆ, ਨਾਲੇ ਕਾਰਜ ਨੂੰ ਕੁਛ ਖਾਣ ਵਾਸਤੇ ਦੇ ਕੇ ਆਉਣੀ ਆ। ਉਹ ਅੰਦਰ ਹੀਟਰ ਚਲਾ ਕੇ ਬੈਠਾ ਏ ਨਹਾ ਧੋ ਕੇ।
ਚੱਲ ਚੰਗਾ।
ਬਸ ਰਿੱਝ ਚੱਲਾ, ਥੋੜੀ ਜਿਹੀ ਕਸਰ ਏ। ਮੰਮੀ ਨਾਮ ਜਪਣ ਡਈ ਏ ਕੋਲ ਬਹਿ ਕੇ, ਬਾਬਾ ਜੀ ਵੀ ਪਾਠ ਕਰਨ ਡਏ ਨੇ।
ਸਤਿਨਾਮ ਵਾਹਿਗੁਰੂ,
ਜਿਵੇਂ ਬਣਦਾ ਫੇਰ ਵਿਖਾਨੇ ਆਂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ।
ਮੈਂ ਘੋਟਾਂ?
ਘੋਟ। ਚੰਗੀ ਤਰ੍ਹਾਂ ਘੋਟ।
ਮੰਮੀ ਜੀ, ਸਾਗ ਬਣਾਂਦੇ ਓ?
ਸਾਗ ਬਣਾਂਦੀ ਆ ਤੇ ਮੈਨੂੰ ਸੇਕ ਪੈਣ ਡਿਆ। ਸਾਰਾ ਜ਼ੋਰ ਲੱਗ ਜਾਂਦਾ ਇਹਦੇ ਵਿੱਚ ਸਾਗ ਬਣਾਉਣ ਚ ਨਾ। ਅੱਲਣ ਪੈ ਗਿਆ, ਅੱਲਣ। ਹੋ ਗਿਆ? ਕਸਰ ਨਹੀਂ ਲੱਗਦੀ ਥੋੜ੍ਹੀ ਵੀ ਜਿਵੇਂ ਘੋਟਣ ਚ? ਬਈ ਆਪਾਂ ਤੇ ਘੋਟਣ ਦੀ ਕੋਸ਼ਿਸ਼ ਕੀਤੀ ਸੀ, ਪਰ ਨਹੀਂ ਘੋਟਿਆ ਗਿਆ, ਗੱਲ ਨਹੀਂ ਬਣੀ। ਬੜਾ ਜ਼ੋਰ ਲਾਣਾ ਪੈਂਦਾ ਐ। ਅਸੀਂ ਤੇ ਗ੍ਰਾਈਂਡਰ ਮਸ਼ੀਨਾਂ ਨਾਲ ਘੁੱਟਣ ਵਾਲੇ ਆਂ। ਮੰਮੀ ਹੱਸਦੀ ਮੇਰੀ ਗੱਲ ਸੁਣ ਕੇ। ਗ੍ਰਾਈਂਡਰ ਮਸ਼ੀਨਾਂ ਨਾਲ ਘੋਟਣੇ ਆਂ ਅਸੀਂ ਤੇ।
ਸਾਨੂੰ ਸਵਾਦ ਨਹੀਂ ਆਉਂਦਾ ਘੋਟਣ।
ਉਹੀ ਤੇ ਗੱਲ ਏ।
ਅਸੀਂ ਹਿੱਲੇ ਆਂ।
ਪਰ ਇਹਦੇ ਟੇਸਟ 'ਚ ਉਹਦੇ 'ਚ ਫਰਕ ਵੀ ਤੇ ਹੈ ਫੇਰ। ਇਹ ਜ਼ਿਆਦਾ ਸਵਾਦ ਲੱਗਦਾ ਸਾਗ। ਵਿੱਚ ਆਟਾ ਹੋਰ ਪਾਓ। ਮੱਕੀ ਦੇ ਆਟੇ ਦਾ ਅੱਲਣ ਪਾਇਆ, ਮਕਈ ਦਾ ਆਟਾ। ਚਲੋ, ਬਣਾ ਕੇ ਵਿਖਾਨੇ ਆਂ ਹੁਣ ਤੁਹਾਨੂੰ। ਰੋਟੀਆਂ ਪਕਾਣੀਆਂ ਨੇ ਮਕਈ ਦੀਆਂ ਕਿ ਨਹੀਂ? ਮਕਈ ਦੀਆਂ ਰੋਟੀਆਂ। ਕਾਰਜ?
ਹਾਂ ਜੀ।
ਵਧੀਆ ਬਣਿਆ?
ਬਿਲਕੁਲ ਟੇਸਟੀ ਹੈ।